ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਜੀ ਦੀ ਸੰਘ ਮੁਖੀ ਸ਼੍ਰੀ ਮੋਹਨ ਭਗਵਤ ਦੇ ਸਾਹਮਣੇ ਜਿਹੜੀ ਇੱਕ ਜਿਵੇਂ ਲੱਗਦਾ ਇਹ ਹੈ ਵੀ ਉਹ ਪੇਸ਼ੀ ਭੁਗਤਦੇ ਹੁੰਦੇ ਹੈ, ਉਸ ਕਿਸਮ ਦੀ ਵੀਡੀਓ ਕਈ ਦਿਨਾਂ ਦੀ ਸਾਡੇ ਪੰਜਾਬ ਦੀਆਂ ਅੱਡ ਅੱਡ ਸੋਸ਼ਲ ਮੀਡੀਆ ਦੇ ਉੱਤੇ, ਅਖਬਾਰਾਂ ਦੇ ਉੱਤੇ ਛਾਈ ਹੋਈ ਹੈ। ਉਹਨਾਂ ਦਾ ਅੱਡ ਅੱਡ ਪਾਸਿਆਂ ਤੋਂ ਵਿਰੋਧ ਹੋ ਰਿਹਾ ਹੈ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਖਤਾਂ ਦੇ ਜਥੇਦਾਰਾਂ ਦੇ ਬਾਰੇ 'ਚ ਵੀ ਉਹਨਾਂ ਨੂੰ ਕਿਵੇਂ ਉਹਨਾਂ ਦੀ ਭਰਤੀ ਕਰਨੀ ਚਾਹੀਦੀ ਹੈ, ਕਿਵੇਂ ਉਹਨਾਂ ਦੇ ਕੀ ਸੇਵਾ ਨਿਯਮ ਚਾਹੀਦੇ ਹੈ, ਇੱਕ ਕਮੇਟੀ ਬਣਾਈ ਸੀ। ਉਸ ਕਮੇਟੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡਾਕਟਰ ਕਰਮਜੀਤ ਸਿੰਘ ਨੂੰ ਪਾਇਆ ਸੀਗਾ। ਤੇ ਜਦੋਂ ਤੋਂ ਇਹ ਗੱਲ ਆਈ ਹੈ ਵੀ ਉਹ ਆਰ ਐਸ ਐਸ ਦੇ ਮੁਖੀ ਨੂੰ ਜਵਾਬ ਦੇ ਰਹੇ ਆ ਵੀ ਅਸੀਂ ਕੀ ਕਰ ਰਹੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ, ਕੀ ਨਾ ਕਰ ਰਹੇ ਹਾਂ, ਉਹ ਬਹੁਤਿਆਂ ਨੇ ਸੁਣ ਲਈ। ਉਦੋਂ ਬਾਅਦ ਇਹ ਰੌਲਾ ਪੈ ਗਿਆ ਤੇ ਉਹਨਾਂ ਨੂੰ ਹਟਾਉਣ ਦਾ ਮੁੱਦਾ ਭਖ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਉਸ ਕਮੇਟੀ ਚੋਂ ਕੱਢ ਦਿੱਤਾ ਹੈ। ਇੱਕ ਗੱਲ ਤਾਂ ਇਹ ਹੈ। ਦੂਜਾ ਇਹ ਹੈ ਵੀ ਚਾਹੇ ਅਸੀਂ ਉਹਨਾਂ ਨਾਲ ਸਹਿਮਤ ਹੋਈਏ ਨਾ ਹੋਈਏ, ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਹੈ ਵੀ ਸੰਨ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਦੇ ਦੀਆਂ ਸ਼ਤਾਬਦੀ ਮਨਾਈ ਜਾ ਰਹੀ ਸੀ, ਤਾਂ ਉਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰ ਐਸ ਐਸ ਤੇ ਰਾਸ਼ਟਰੀ ਸਿੱਖ ਸੰਗਤ ਦੀਆਂ ਦੋਨਾਂ ਸੰਸਥਾਵਾਂ ਦੇ ਨਾਲ ਆਮ ਸਿੱਖਾਂ ਨੂੰ ਰਾਬਤਾ ਨਾ ਕਰਨ ਲਈ ਕਿਹਾ ਗਿਆ ਸੀਗਾ, ਕਿਉਂਕਿ ਇਹ ਦੋਵੇਂ ਸੰਸਥਾਵਾਂ ਸਿੱਖੀ ਦਾ ਨਾਂ ਕਰ ਵਰਤ ਕੇ ਤੇ ਸਿੱਖੀ ਸਿਧਾਂਤਾਂ ਦੇ ਉਲਟ ਕੰਮ ਕਰਦੀਆਂ ਨੇ, ਇਹ ਕਿਹਾ ਗਿਆ ਸੀ ਉਸ ਟਾਈਮ। ਤੇ ਇਸ ਨਜ਼ਰੀਏ ਤੋਂ ਵੀ ਇਸ ਗੱਲ ਨੂੰ ਦੇਖਿਆ ਜਾ ਰਿਹਾ ਹੈ। ਅਸੀਂ ਇਸ ਨੂੰ ਇੱਕ ਹੋਰ ਨਜ਼ਰੀਏ ਤੋਂ ਦੇਖਦੇ ਹਾਂ ਕਿ ਅੱਜ ਦਾ ਇੰਡੀਅਨ ਐਕਸਪ੍ਰੈਸ ਨੇ ਵੀ ਬਹੁਤ ਵੱਡੀ ਸਾਰੀ ਇਹਦੇ ਤੇ ਖਬਰ ਲਾਈ ਹੈ ਤੇ ਉਹ ਦੂਜੇ ਅੱਡ ਅੱਡ ਲੋਕਾਂ ਦਾ, ਰਾਜਨੀਤਿਕ ਪਾਰਟੀਆਂ ਦਾ ਇਹਦੇ ਤੇ ਪ੍ਰਤੀਕਰਮ ਦਿੱਤਾ ਹੈ ਤੇ ਉਹਨਾਂ ਨੇ ਆਪਣਾ ਖੁਦ ਦਾ ਸਪਸ਼ਟੀਕਰਨ ਇੱਕ ਜਿਹੜਾ ਹੈ ਉਹ ਪੰਜਾਬੀ ਟ੍ਰਿਬਿਊਨ 'ਚ ਦਿੱਤਾ ਹੈ ਵੀ ਮੈਂ ਤਾਂ ਉੱਥੇ ਵਾਈਸ ਚਾਂਸਲਰਾਂ ਦੀ ਕਾਨਫਰੰਸ ਸੀ, ਮੈਂ ਤਾਂ ਉਹਦੇ 'ਚ ਕੋਈ ਸਿੱਖੀ ਦੇ ਵਿਰੁੱਧ ਕੋਈ ਗੱਲ ਨਹੀਂ ਕੀਤੀ, ਇਸ ਤਰ੍ਹਾਂ ਕੀਤਾ, ਇਹ ਕੀਤਾ। ਜਦੋਂ ਧਿਆਨ ਨਾਲ ਅਸੀਂ ਉਸ ਵਾਈਸ ਚਾਂਸਲਰਾਂ ਦੀ ਕਾਨਫਰੰਸ ਤੇ ਉਹ ਸਾਰੇ ਫੰਕਸ਼ਨ ਬਾਰੇ ਦੇਖਦੇ ਹਾਂ, ਤਾਂ ਮੈਂ ਖੁਦ ਗੂਗਲ ਦੇ ਉੱਤੇ ਉਸ ਜਿਹੜੀ ਸੰਸਥਾ ਹੈਗੀ ਹੈ ਸਿੱਖਿਆ ਸੰਸਕ੍ਰਿਤੀ ਉਥਾਨ ਨਿਆਸ, ਉਹਦੇ ਫੰਕਸ਼ਨ ਜਿਹਦੇ ਵੱਲੋਂ ਇਹ ਕਰਾਇਆ ਗਿਆ ਸੀ ਤੇ ਜਿਹਦੇ ਵੱਲੋਂ ਇਹ ਅਮਰਤਾ ਵਿਸ਼ਵ ਵਿੱਦਿਆ ਪੀਠਮ ਦੇ ਵਿੱਚ ਇਹ ਅਠਾਈ ਤਰੀਕ ਦੀ ਵੀਡੀਓ ਡਾਕਟਰ ਕਰਮਜੀਤ ਸਿੰਘ ਦੀ ਵਾਇਰਲ ਹੋਈ ਹੈ, ਉਹ ਫੰਕਸ਼ਨ ਦਾ ਹਿੰਦੂ ਨੇ ਦਾ ਹਿੰਦੂ ਅਖਬਾਰ ਨੇ ਚੌਵੀ ਜੁਲਾਈ ਨੂੰ ਉਹਦੀ ਖਬਰ ਲਾਈ ਹੋਈ ਹੈ ਵੀ ਜਿਹੜੀ ਆਹ ਸੰਸਥਾ ਹੈਗੀ ਹੈ ਸਿੱਖਿਆ ਸੰਸਕ੍ਰਿਤੀ ਉਥਾਨ ਨਿਆਸ, ਇਹ ਚਾਰ ਦਿਨਾਂ ਦੇ ਫੰਕਸ਼ਨ ਕਰ ਰਹੀ ਹੈ। ਪਹਿਲੇ ਦਿਨਾਂ ਦੇ ਵਿੱਚ ਇਹ ਇਹ ਲੇਖਾ ਜੋਖਾ ਕਰੂਗੀ ਵੀ ਪਿਛਲੇ ਪੰਜ ਸਾਲਾਂ 'ਚ ਸਾਡੀ ਇਸ ਸੰਸਥਾ ਨੇ ਕੀ ਕੀ ਚੰਗੇ ਕੰਮ ਕੀਤੇ, ਕੀ ਸਾਥੀਆਂ ਕਮੀਆਂ ਰਹਿ ਗਈਆਂ, ਉਹਦਾ ਸਾਰਾ ਰਿਵਿਊ ਕਰੂਗੀ ਸਾਰੇ ਦੇਸ਼ ਦੇ ਵਿੱਚ ਜੋ ਉਹ ਕਰਦੇ ਹੈ, ਖਾਸ ਤੌਰ ਤੇ ਕੇਰਲਾ ਦੇ ਵਿੱਚ, ਕੋਚੀ ਦੇ ਵਿੱਚ ਇਹ ਹੋਈਆਂ। ਤੇ ਸਤਾਈ ਤੇ ਅਠਾਈ ਨੂੰ ਉਹ ਉਹਨਾਂ ਨੇ ਸਿੱਖਿਆ ਬਾਰੇ ਸੀਗਾ ਤੇ ਉਹ ਅਠਾਈ ਤਰੀਕ ਦੀ ਸਿੱਖਿਆ ਬਾਰੇ ਹੈ ਜਦੋਂ ਇਹ ਡਾਕਟਰ ਕਰਮਜੀਤ ਸਿੰਘ ਜੀ ਬੋਲ ਰਹੇ ਹੈ। ਯਾਨੀ ਇਹ ਕਿਸੇ ਵਾਈਸ ਚਾਂਸਲਰਾਂ ਦੀ ਕਾਨਫਰੰਸ ਕਿਸੇ ਸਰਕਾਰੀ ਸੰਸਥਾ ਵੱਲੋਂ ਸੱਦੀ ਹੋਈ ਨਹੀਂ ਹੈ, ਇਹ ਸੰਸਥਾ ਹੀ ਆਰ ਐਸ ਐਸ ਦੀ ਆਪਣੀ ਸੰਸਥਾ ਹੈ ਜਿਹਨੇ ਇਹ ਕਾਨਫਰੰਸ ਸੱਦੀ। ਉਹਦੇ 'ਚ ਬਹੁਤ ਸਾਰੇ ਵਾਈਸ ਚਾਂਸਲਰ ਗਏ, ਕਿਉਂਕਿ ਪਿਛਲੇ ਲੰਬੇ ਸਮੇਂ ਦੇ ਵਿੱਚ ਬੀਜੇਪੀ ਦੀ ਸਰਕਾਰ ਨੇ ਅੱਡ ਅੱਡ ਕੇਂਦਰੀ ਯੂਨੀਵਰਸਿਟੀਆਂ ਦੇ ਵਿੱਚ, ਬਹੁਤ ਸਾਰੀਆਂ ਸੂਬਾਈ ਯੂਨੀਵਰਸਿਟੀਆਂ ਦੇ ਵਿੱਚ ਆਪਣੇ ਆਰ ਐਸ ਐਸ ਦੇ ਬੰਦੇ ਲਾਏ ਹੋਏ ਆ ਤੇ ਉਹਨਾਂ ਵਾਈਸ ਚਾਂਸਲਰਾਂ ਨੇ ਉੱਥੇ ਹੋਣਾ ਹੀ ਹੈ। ਕੀ ਹੁਣ ਅਸੀਂ ਇਹ ਸਮਝੀਏ ਕਿ ਵੀ ਡਾਕਟਰ ਕਰਮਜੀਤ ਸਿੰਘ ਨੂੰ ਵੀ ਕਿਸੇ ਆਰ ਐਸ ਐਸ ਦੀ ਸੰਸਥਾ ਨੇ ਇੱਥੇ ਲਾਇਆ ਜਾਂ ਉਹਨਾਂ ਦੀ ਡਿਊਟੀ ਆਰ ਐਸ ਐਸ ਦੀ ਸੰਸਥਾ ਨੇ ਇੱਥੇ ਲਾਈ ਵੀ ਤੂੰ ਕਿਸੇ ਨਾ ਕਿਸੇ ਢੰਗ ਨਾਲ ਇੱਥੇ ਵਾਈਸ ਚਾਂਸਲਰ ਬਣ ਜਾ ਤੇ ਫਿਰ ਆਪਣੇ ਵਾਲਾ ਕੰਮ ਕਰੀਂ? ਸੋ ਕੀ ਇਹਨਾਂ ਨੂੰ ਆਰ ਐਸ ਐਸ ਦੀ ਵਿਚਾਰਧਾਰਾ ਦੀ ਸਾਡੇ ਪੰਜਾਬ ਦੀਆਂ ਯੂਨੀਵਰਸਿਟੀਆਂ 'ਚ ਘੁਸਪੈਠ ਵਜੋਂ ਦੇਖਿਆ ਜਾਵੇ ਜਾਂ ਸਾਡੇ ਪੰਜਾਬ ਦੀ ਜਿਹੜੀ ਭਗਵੰਤ ਮਾਨ ਸਰਕਾਰ ਹੈ ਉਸ ਦੀ ਨਲਾਇਕੀ ਸਮਝਿਆ ਜਾਵੇ ਵੀ ਸੂਬਾਈ ਸਰ ਯੂਨੀਵਰਸਿਟੀਆਂ ਦੇ ਵਿੱਚ ਵੀ ਇਸ ਕਿਸਮ ਦੇ ਵਾਈਸ ਚਾਂਸਲਰ ਜਾ ਰਹੇ ਆ ਜਿਹੜੇ ਆਰ ਐਸ ਐਸ ਨੂੰ ਜਵਾਬ ਦੇ ਰਹੇ ਆ, ਪੰਜਾਬ ਦੇ ਲੋਕਾਂ ਦੀ ਜਵਾਬਦੇਹੀ ਨਹੀਂ। ਸੋ ਇਹ ਬਹੁਤ ਵੱਡੇ ਸਾਰੇ ਸਵਾਲ ਨੇਗੇ ਤੇ ਇਕੱਲਾ ਇੱਕ ਕਰਮਜੀਤ ਸਿੰਘ ਜੀ ਨਹੀਂ, ਬਹੁਤ ਸਾਰੇ ਹੋਰ ਅਧਿਕਾਰੀ ਨੇ ਜਿਹੜੇ ਆਰ ਐਸ ਐਸ ਵੱਲੋਂ ਘੁਸਪੈਠ ਕਰਕੇ ਸਾਡੇ ਪੰਜਾਬ ਦੇ ਅੱਡ ਅੱਡ ਖੇਤਰਾਂ 'ਚ, ਸੱਭਿਆਚਾਰਕ ਖੇਤਰਾਂ 'ਚ, ਸਾਹਿਤ ਦੇ ਖੇਤਰਾਂ ਦੇ ਵਿੱਚ, ਸਿੱਖਿਆ ਦੇ ਖੇਤਰਾਂ 'ਚ, ਹੈਲਥ ਦੇ ਖੇਤਰ ਦੇ ਵਿੱਚ, ਸਾਰੇ ਪਾਸੇ ਉਹਨਾਂ ਨੇ ਆਪਣੀ ਪੈਠ ਬਣਾਈ ਹੋਈ ਹੈ। ਸਾਡੇ ਡੀਪੀਆਈ ਦਫ਼ਤਰ ਦੇ ਵਿੱਚ ਇੱਕ ਬੰਦਾ ਅਜਿਹਾ ਹੁੰਦਾ ਸੀ ਜਿਹਨੇ ਸਰਕਾਰ ਤੋਂ ਬਿਨਾਂ ਉਹਨਾਂ ਨੂੰ ਪੂਰੀ ਗੱਲ ਸਮਝਾਏ ਅੱਠ ਵੱਡੇ ਸਰਕਾਰੀ ਕਾਲਜ ਉਹਨਾਂ ਨੂੰ ਆਟੋਨਮਸ ਬਣਾਉਣ ਦਾ ਫੈਸਲਾ ਕਰਵਾ ਲਿਆ ਸੀਗਾ ਤੇ ਉਹ ਬਹੁਤ ਜ਼ਿਆਦਾ ਹਲਾ ਲਲਾ ਹੋ ਗਈ ਸੀ, ਸਾਰੇ ਪੰਜਾਬ 'ਚ ਰੌਲਾ ਪੈ ਗਿਆ ਸੀ ਵੀ ਸਰਕਾਰੀ ਕਾਲਜਾਂ ਨੂੰ ਇੱਕ ਕਿਸਮ ਨਾਲ ਪ੍ਰਾਈਵੇਟ ਕਰਿਆ ਜਾ ਰਿਹਾ ਹੈ। ਉਹ ਸਕੀਮ ਉੱਤੋਂ ਕੇਂਦਰ ਦੀ ਸੀ ਤੇ ਉਹ ਕੋਈ ਬੰਦਾ ਲਾਗੂ ਕਰਨ ਲਈ ਡੀਪੀਆਈ ਦਫ਼ਤਰ 'ਚ ਬੈਠਾ ਸੀ ਤੇ ਉਹਨੇ ਉਹ ਪ੍ਰਪੋਜ਼ਲ ਜਿਹੜੀ ਹੈ ਪਾਸ ਕਰਵਾ ਦਿੱਤੀ ਸੀਗੀ। ਫਿਰ ਰੌਲਾ ਪੈਣ ਤੋਂ ਬਾਅਦ ਉਹ ਵਾਪਸ ਹੋਈ। ਉਹੀ ਬੰਦਾ ਹੈ ਜਿਹੜਾ ਜਿਹੜੇ ਆਹ ਗਿਆਰਾਂ ਸੌ ਅਠਵੰਜਾ ਵਾਲੇ ਵਿਚਾਰੇ ਜਿਹੜੇ ਆ ਦਰ ਦਰ ਭਟਕਦੇ ਫਿਰ ਰਹੇ ਹੈ, ਇਹਨਾਂ ਨੂੰ ਸਾਰਾ ਨੁਕਸਾਨ ਕਰਨ ਵਾਲਾ ਬੰਦਿਆਂ 'ਚ ਜਿੱਥੇ ਕ੍ਰਿਸ਼ਨ ਕੁਮਾਰ ਸੈਕਟਰੀ ਐਜੂਕੇਸ਼ਨ ਉਸ ਵੇਲੇ ਦਾ ਜ਼ਿੰਮੇਵਾਰ ਹੈ, ਉੱਥੇ ਡੀਪੀਆਈ ਦਫ਼ਤਰ 'ਚ ਬੈਠੇ ਬੰਦੇ ਵੀ ਜ਼ਿੰਮੇਵਾਰ ਸੀ। ਉਹਨਾਂ 'ਚੋਂ ਇੱਕ ਬੰਦਾ ਇਹ ਵੀ ਸੀਗਾ।
ਜਿਹੜਾ ਜਿਹੜਾ ਓਪਨਲੀ ਕਈ ਵਾਰ ਪ੍ਰਾਈਵੇਟ ਗੱਲਬਾਤ 'ਚ ਦੱਸਦਾ ਹੁੰਦਾ ਸੀ ਵੀ ਉਹ ਨਾਗਪੁਰ ਜਾ ਕੇ ਆਉਂਦਾ ਸੀਗਾ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦਾ ਧਿਆਨ ਰੱਖਣ ਦੀ ਲੋੜ ਹੈ। ਮੈਂ ਬਜਾਤੇ ਖੁਦ ਤਿੰਨ ਕੁ ਸਾਲ ਚਾਰ ਸਾਲ ਪਹਿਲਾਂ ਉਸ ਬੰਦੇ ਦੀ ਉੱਥੇ ਦਾ ਜਿਹੜਾ ਹੈਗਾ ਉਹ ਉੱਥੇ ਉਹਦੀ ਮੌਜੂਦਗੀ ਦੇ ਉੱਤੇ ਮੈਂ ਸਵਾਲ ਰੱਖੇ ਸੀ ਵੀ ਉਹ ਕਿਉਂ ਬੈਠਾ ਉੱਥੇ, ਤਾਂ ਗੈਰ ਕਾਨੂੰਨੀ ਢੰਗ ਨਾਲ ਬੈਠਾ ਉਹ, ਉਹਦੀ ਅਪਾਇੰਟਮੈਂਟ ਹੀ ਗੈਰ ਕਾਨੂੰਨੀ ਹੈ। ਪਰ ਭਗਵੰਤ ਮਾਨ ਸਰਕਾਰ ਤੇ ਉੱਪਰੋਂ ਕੇਜਰੀਵਾਲ ਸਾਹਿਬ ਤੇ ਆਰ ਐਸ ਐਸ, ਇਹਨਾਂ ਦੇ ਕੀ ਸੰਬੰਧ ਹੈ, ਆਉਣ ਵਾਲਾ ਸਮਾਂ ਦੱਸੂਗਾ। ਇਹ ਬਹੁਤ ਗੰਭੀਰ ਵਿਸ਼ੇ ਹੈ। ਸਾਡੇ ਪੰਜਾਬ ਦੇ ਹਰ ਖੇਤਰ 'ਚ ਜਿਹੜੀ ਆਰ ਐਸ ਐਸ ਦੀ ਇਹ ਦਖਲਅੰਦਾਜ਼ੀ ਹੈ, ਇਹਦਾ ਬਹੁਤ ਜ਼ਰੂਰ ਗੰਭੀਰ ਨੋਟਿਸ ਲੈ ਕੇ ਪੰਜਾਬੀਆਂ ਨੂੰ ਇਹਦੇ ਵਿਰੁੱਧ ਲੜਨ ਦੀ ਲੋੜ ਹੈ। ਅਸੀਂ ਇੱਥੇ ਬਜਰੰਗ ਦਲ ਵਰਗੀਆਂ ਜਥੇਬੰਦੀਆਂ ਸੱਚੀਓ ਨਹੀਂ ਚਾਹੁੰਦੇ ਹਾਂ। ਮਸਾਂ ਮਸਾਂ ਸਾਡੀ ਜਿਹੜੀ ਸ਼ਾਂਤੀ ਆਈ ਹੈ, ਇਹ ਸ਼ਾਂਤੀ ਬਰਕਰਾਰ ਰਹਿਣੀ ਚਾਹੀਦੀ ਹੈ। ਇੱਥੇ ਤਾਂ ਦੋ ਧਿਰਾਂ ਨੂੰ ਲੜਾ ਕੇ, ਭੜਾ ਕੇ, ਇੱਕ ਦੂਜੇ ਤੋਂ ਗਲਤ ਤੇ ਪੁੱਠੇ ਬਿਆਨ ਦਵਾ ਕੇ ਕਿਤੇ ਵੀ ਕੋਈ ਇਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾ ਸਕਦੀਆਂ ਨੇ। ਸਾਨੂੰ ਪੰਜਾਬੀਆਂ ਨੂੰ ਇਹ ਤੋਂ ਬਚ ਕੇ ਰਹਿਣ ਦੀ ਲੋੜ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਵੀ ਕੰਗਣਾ ਰਣੌਤ ਜੀ ਦੀ ਜ਼ਬਾਨ ਦਾ ਰਸ ਇੰਨਾ ਕੁ ਤੇਜ਼ ਹੈ ਕਿ ਉਹਨਾਂ ਨੂੰ ਹੁਣ ਕਿਹਾ ਗਿਆ ਵੀ ਤੁਸੀਂ ਇਹ ਰਸ ਦਾ ਜਿਹੜਾ ਸਵਾਦ ਹੈ ਉਹ ਬਠਿੰਡੇ ਜਾ ਕੇ ਚੱਖਦੇ ਰਹੋ। ਹੋਇਆ ਇਹ ਕਿ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਅੰਦੋਲਨ ਚੱਲਿਆ ਤਾਂ ਇੱਕ ਸਾਡੀ ਮਾਤਾ ਮਹਿੰਦਰ ਕੌਰ ਬਠਿੰਡੇ ਦੀ, ਉਹ ਉੱਥੇ ਗਈ ਸੀ ਤੇ ਉਹਦੀ ਫੋਟੋ ਆ ਗਈ, ਵੀਡੀਓ ਆ ਗਈ, ਤੇ ਇਸ ਨੇ ਉਹਦੇ ਤੇ ਕਮੈਂਟ ਕਰ ਦਿੱਤੇ ਵੀ ਇਹ ਸੌ ਸੌ ਰੁਪਈਏ 'ਚ ਮਾਤਾਵਾਂ ਆ ਜਾਂਦੀਆਂ ਨੇ ਇਸ ਤਰ੍ਹਾਂ। ਤੇ ਫਿਰ ਇਹ ਵੀ ਕਹਿ ਦਿੱਤਾ ਵੀ ਇਹ ਤਾਂ ਬਿਲਕੀਸ ਬਾਨੋ ਵਰਗੀ ਲੱਗਦੀ ਹੈ, ਇਹ ਤਾਂ ਉੱਥੇ ਜਿਹੜੀ ਬੈਠੇ ਜਿਹੜੇ ਆਪਣਾ ਸ਼ਹੀਨ ਬਾਗ ਦੇ ਵਿੱਚ ਬੈਠੀ ਮਾਤਾ ਵਰਗੀ ਲੱਗਦੀ ਹੈ, ਫਲਾਣਾ ਲੱਗਦੀ ਹੈ, ਕਿਉਂਕਿ ਨਫ਼ਰਤੀ ਗੱਲਾਂ ਕਰੀਆਂ। ਉਹਦੇ ਉੱਤੇ ਦੋ ਹਜ਼ਾਰ ਇੱਕੀ ਦੇ ਵਿੱਚ ਇੱਥੇ ਹੱਤਕ ਇੱਜ਼ਤ ਦਾ ਦਾਅਵਾ ਹੋ ਗਿਆ ਬਠਿੰਡੇ, ਤੇ ਉਹ ਦਾਅਵੇ ਦੇ ਉੱਤੇ ਉਹਨੇ ਹਾਈ ਕੋਰਟ ਦੇ ਵਿੱਚ ਕੱਲ੍ਹ ਪੁਕਾਰ ਲਾਈ ਹੋਈ ਸੀ ਪਹਿਲਾਂ ਦੀ, ਤੇ ਕੱਲ੍ਹ ਹਾਈ ਕੋਰਟ ਨੇ ਕਿਹਾ ਵੀ ਬੀਬੀ ਜਦ ਤੈਨੂੰ ਪਤਾ ਲੱਗ ਗਿਆ ਵੀ ਉਹ ਮਹਿੰਦਰ ਕੌਰ ਹੋਰ ਹੈ, ਉਹ ਚੀਜ਼ਾਂ ਹੋਰ ਨੇ ਜੋ ਤੂੰ ਕਹਿੰਦੀ ਰਹੀ, ਤੂੰ ਮਾਫੀ ਮੰਗ ਲੈਂਦੀ, ਤੂੰ ਅੱਜ ਤੱਕ ਮਾਫੀ ਨਹੀਂ ਮੰਗੀ, ਤੇ ਇਸ ਕਰਕੇ ਤੈਨੂੰ ਇਹਦੇ ਤੋਂ ਕੋਈ ਛੋਟ ਨਹੀਂ ਮਿਲਣੀ, ਤੇਰੀ ਇਹ ਐਫ ਆਈ ਆਰ ਕੋਈ ਕੈਂਸਲ ਨਹੀਂ ਹੋਣੀ ਤੇ ਇਹ ਕੇਸ ਤੈਨੂੰ ਭੁਗਤਣਾ ਪੈਣਾ। ਜਾ ਬਠਿੰਡੇ ਜਾ ਕੇ ਜੋ ਕੁਝ ਤੂੰ ਬੋਲਿਆ ਹੋਇਆ ਉਸ ਦਾ ਸਵਾਦ ਚੱਖ। ਇਹ ਕੰਗਣਾ ਰਣੌਤ ਬਾਰੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਮੋਹਾਲੀ ਦੀ ਇੱਕ ਸੀ ਬੀ ਆਈ ਕੋਰਟ ਨੇ ਤਰਨਤਾਰਨ ਜ਼ਿਲ੍ਹੇ ਦੇ ਇੱਕ ਸਾਬਕਾ ਐਸ ਐਸ ਪੀ ਭੁਪਿੰਦਰਜੀਤ ਸਿੰਘ ਤੇ ਡੀ ਐਸ ਪੀ ਦਵਿੰਦਰ ਸਿੰਘ ਤੇ ਇੱਕ ਇੰਸਪੈਕਟਰ ਗੁਲਬਰਗ ਸਿੰਘ ਤੇ ਦੋ ਏ ਐਸ ਆਈ ਵਗੈਰਾ ਉਹਨਾਂ ਨੂੰ ਜਿਹੜਾ ਦੋਸ਼ੀ ਪਾਇਆ ਵੀ ਉਹਨਾਂ ਨੇ ਦੋ ਝੂਠੇ ਪੁਲਿਸ ਮੁਕਾਬਲੇ ਬਣਾਏ ਸੀਗੇ ਤੇ ਇੱਕ ਚਾਰ ਐਸ ਪੀ ਓ ਵੀ, ਸਪੈਸ਼ਲ ਪੁਲਿਸ ਆਫੀਸਰ ਵੀ ਉਹਨਾਂ ਨੇ ਕਤਲ ਕੀਤੇ ਸੀ ਝੂਠੇ ਮੁਕਾਬਲਿਆਂ ਦੇ ਵਿੱਚ, ਤੇ ਉਹਨਾਂ ਨੂੰ ਸਜ਼ਾ ਦੋ ਤਿੰਨ ਦਿਨਾਂ ਨੂੰ ਸੁਣਾਈ ਜਾਣੀ ਹੈ, ਦੇਖਦੇ ਹਾਂ। ਤੇ ਇਹ ਜਿਹੜੇ ਅੱਜ ਤੁਰੇ ਫਿਰਦੇ ਹੈਗੇ ਪੁਲਿਸ ਵਾਲੇ ਸਾਡੇ ਭੈਣ ਭਰਾ ਹੀ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕਾਨੂੰਨ ਤੋਂ ਬਾਹਰ ਜਾ ਕੇ ਨਾ ਕਰਿਆ ਕਰੋ। ਤੁਸੀਂ ਬਹੁਤ ਕੁਝ ਕਰ ਰਹੇ ਹੋ, ਹੁਣ ਜ਼ਿਆਦਾ ਚਮਲਾਇਆ ਹੋਇਆ ਭਗਵੰਤ ਮਾਨ ਨੇ। ਭਗਵੰਤ ਮਾਨ ਨੂੰ ਕਿਸੇ ਨੇ ਨਹੀਂ ਪੁੱਛਣਾ, ਜਦੋਂ ਕਿਤੇ ਅਜਿਹੇ ਅੜਿੱਕੇ ਆ ਗਏ, ਕਾਨੂੰਨ ਮੁਤਾਬਕ ਜੋ ਬਣਦੀ ਕਾਰਵਾਈ ਹੈ ਕਰੋ, ਐਵੇਂ ਹੀ ਲੋਕਾਂ ਦੇ ਪੁੱਤ ਮਾਰਨ ਦੀ ਤੁਹਾਨੂੰ ਕੋਈ ਲੋੜ ਨਹੀਂ। ਅਸੀਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਕਾਨੂੰਨ ਦਾ ਰਾਜ ਰਹਿਣਾ ਚਾਹੀਦਾ। ਕਾਨੂੰਨ ਦਾ ਹੱਥ 'ਚ ਲੈਣਾ, ਚਾਹੇ ਮੈਂ ਲੈਂਦਾ ਅਤੇ ਚਾਹੇ ਕੋਈ ਪੁਲਿਸ ਵਾਲਾ ਲੈਂਦਾ, ਉਹ ਗਲਤ ਹੀ ਗਲਤ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਕਰਨੀ ਹੈ ਦੋਸਤੋ, ਉਹ ਉਹ ਇਹ ਹੈ ਕਿ ਵੀ ਕਰਨਾਟਕਾ ਦੇ ਵਿੱਚ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਹੈ ਸ਼੍ਰੀ ਐਚ ਡੀ ਦੇਵਗੌੜਾ, ਬੜੇ ਅੱਛੇ ਬੰਦੇ ਹੈ, ਉਹਨਾਂ ਨੂੰ ਨਿੱਜੀ ਤੌਰ 'ਤੇ ਮਾੜਾ ਨਹੀਂ ਅਸੀਂ ਕਹਿੰਦੇ। ਉਹਨਾਂ ਦਾ ਇੱਕ ਪੋਤਾ ਪ੍ਰਜਵਲ ਰਵੰਨਾ, ਜਿਹਦੇ ਉੱਤੇ ਪਿਛਲੇ ਸਾਲ ਜਦੋਂ ਚੋਣਾਂ ਹੁੰਦੀਆਂ ਸੀ ਲੋਕ ਸਭਾ ਦੀਆਂ, ਉਹਦੇ ਤੀਜੇ ਦੌਰ ਦੇ ਵਿੱਚ ਉਹਦੀਆਂ ਕੁਛ ਵੀਡੀਓਜ਼ ਵਾਇਰਲ ਹੋ ਗਈਆਂ। ਵੀਡੀਓਜ਼ ਵੀ ਕੋਈ ਦੋ, ਚਾਰ ਜਾਂ ਪੰਜ, ਸੱਤ ਨਹੀਂ, ਦੋ ਹਜ਼ਾਰ ਦੇ ਨੇੜੇ ਤੇੜੇ ਦੱਸਦੇ ਆ ਵੀਡੀਓਜ਼ ਸੀਗੀਆਂ, ਜਿਹੜੀਆਂ ਅੱਡ ਅੱਡ ਲੇਡੀਜ਼ ਨੂੰ, ਇੱਕ ਲੇਡੀ ਨੂੰ ਕਈ ਵਾਰ ਜਾਂ ਅੱਡ ਅੱਡ ਲੇਡੀਜ਼ ਨੂੰ ਜਿਹੜਾ ਉਹਨੇ ਉਹਨਾਂ ਦਾ ਜਬਰ ਜਨਾਹ ਉਹਨਾਂ ਨਾਲ ਕੀਤੇ, ਉਹਦੀਆਂ ਵੀਡੀਓਜ਼ ਬਣਾਉਂਦਾ ਸੀਗਾ। ਉਹ ਵੀਡੀਓਜ਼ ਵਾਇਰਲ ਹੋ ਗਈਆਂ, ਆ ਗਈਆਂ। ਉਹਨਾਂ ਚੋਂ ਇੱਕ ਲੇਡੀ, ਉਹਦੀ ਜਿਹੜੀ ਘਰੇਲੂ ਨੌਕਰਾਣੀ ਸੀਗੀ, ਉਸ ਨੇ ਦੱਸਿਆ ਵੀ ਜਿਹੜਾ ਉਹਦਾ ਫਾਰਮ ਹਾਊਸ ਸੀ, ਮੇਰੇ ਨਾਲ ਉਹਦੇ ਨੇ ਜਬਰ ਜਨਾਹ ਕੀਤਾ ਹੈਗਾ। ਉਹਦਾ ਸਾਰੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਕੱਲ੍ਹ ਉੱਥੋਂ ਦੀ ਇੱਕ ਜਿਹੜੀ ਸੈਸ਼ਨ ਅਦਾਲਤ ਹੈ, ਸਪੈਸ਼ਲ ਕੋਰਟ ਹੈ, ਜਿਹੜੀ ਐਮ ਐਲ ਏ ਐਮ ਪੀ ਦੇ ਕੇਸ ਦੇਖਦੀ ਹੈ, ਉਸ ਨੇ ਉਹਨੂੰ ਦੋਸ਼ੀ ਮੰਨ ਲਿਆ ਇੱਕ ਕੇਸ 'ਚ। ਦੋ ਕੇਸ ਅਜੇ ਹੋਰ ਨੇ ਐਫ ਆਈ ਆਰਾਂ ਉਹਦੇ 'ਤੇ, ਅਤੇ ਉਹ ਉਹਨੂੰ ਸਜ਼ਾ ਅੱਜ ਸੁਣਾਈ ਗਈ। ਹੁਣ ਦੇਖੀ ਨਹੀਂ ਮੈਂ, ਮੈਂ ਹੁਣ ਨਹੀਂ ਦੇਖ ਸਕਦਾ ਸੀਗਾ। ਅੱਜ ਸਜ਼ਾ ਸੁਣਾਈ ਜਾਣੀ ਹੈ ਵੀ ਕਿੰਨੀ ਸਜ਼ਾ ਹੁੰਦੀ ਹੈ। ਇਹ ਵੀ ਤੁਹਾਨੂੰ ਦੱਸ ਦਈਏ ਵੀ ਜਦੋਂ ਉਹ ਪਿਛਲੇ ਸਾਲ ਉਹਨੇ ਮੈਂਬਰ ਪਾਰਲੀਮੈਂਟ ਦੀ ਲੋਕ ਸਭਾ ਦੀ ਚੋਣ ਲੜੀ ਉੱਥੋਂ ਹਾਸਨ ਤੋਂ, ਜਿੱਥੋਂ ਉਹਦਾ ਦਾਦਾ ਚੋਣ ਲੜਦਾ ਰਿਹਾ, ਐਚ ਡੀ ਦੇਵਗੌੜਾ ਸਾਬਕਾ ਪ੍ਰਧਾਨ ਮੰਤਰੀ, ਉੱਥੇ ਸਾਡੇ ਮੌਜੂਦਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਸ ਬੰਦੇ ਲਈ ਵੋਟਾਂ ਮੰਗਣ ਗਏ ਹੋਏ ਸੀਗੇ, ਅਤੇ ਉਹ ਬੰਦੇ 'ਤੇ ਜਦੋਂ ਆਹ ਵੀਡੀਓਜ਼ ਜਾਰੀ ਹੋ ਗਈਆਂ ਤਾਂ ਉਹ ਬਾਹਰ ਭੱਜ ਗਿਆ ਸੀਗਾ, ਅਤੇ ਭੱਜਿਆ ਵੀ ਉਹ ਅਜਿਹੇ ਵੀਜ਼ੇ 'ਤੇ ਜਿਹਨੂੰ ਡਿਪਲੋਮੈਟ ਵੀਜ਼ਾ ਕਹਿੰਦੇ ਆ, ਜਿਹਦੇ 'ਚ ਕੋਈ ਪੁੱਛ ਪੜਤਾਲ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਅਤੇ ਜਦੋਂ ਉਹ ਵਾਪਸ ਆਇਆ ਤਾਂ ਉਹਨੂੰ ਗ੍ਰਿਫਤਾਰ ਕਰ ਲਿਆ। ਜੇ ਉੱਥੇ ਕਾਂਗਰਸ ਦੀ ਬਜਾਏ ਕੋਈ ਹੋਰ ਸਰਕਾਰ ਹੁੰਦੀ, ਵਿੱਚੇ ਦਬੜੂ ਬੁਸੜੂ ਕਰ ਦੇਣਾ ਸੀ ਉਹਦਾ। ਹੁਣ ਦੇਖਦੇ ਹਾਂ ਉਹ ਕੀ ਸਜ਼ਾ ਪਾਉਂਦਾ ਅਤੇ ਕਿੰਨੀ ਸਜ਼ਾ ਉਹਨੂੰ ਮਿਲਦੀ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਈ ਡੀ ਨੇ ਅਨਿਲ ਅੰਬਾਨੀ ਨੂੰ ਇੱਕ ਕਰਜ਼ੇ ਦੇ ਫਰਾਡ ਦੇ ਕੇਸ ਦੇ ਵਿੱਚ, ਜਿਹੜਾ ਦਸ ਹਜ਼ਾਰ ਕਰੋੜ ਤੋਂ ਵੱਧ ਹੈ, ਜਿਹਦੇ 'ਚ ਤਿੰਨ ਸੌ ਕਰੋੜ ਤਿੰਨ ਹਜ਼ਾਰ ਕਰੋੜ ਰੁਪਈਆ ਯੈਸ ਬੈਂਕ ਦਾ ਹੈ, ਉਹਦੇ ਲਈ ਸੰਮਨ ਭੇਜੇ ਹੈ। ਦੇਖਦੇ ਹਾਂ ਵੀ ਉਹਦੇ 'ਤੇ ਸ਼ਿਕੰਜਾ ਕੱਸਿਆ ਜਾਂਦਾ ਹੈ ਜਾਂ ਮਿੱਤਰ ਹੋਣ ਕਰਕੇ ਕੋਈ ਢਿੱਲ ਵਰਤ ਲਈ ਜਾਂਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।